ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Punjabi Rishte YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਅਸੀਂ ਫਿਰ ਤੋਂ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪਣੇ YouTube channel, Instagram page ਤੇ ਹਰ ਰੋਜ਼ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਦਿੰਦੇ ਰਹਿੰਦੇ ਹਾਂ। ਜਿਹੜੇ ਅੱਜ ਸਾਡੇ ਨਾਲ ਨਵੇਂ ਜੁੜੇ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਾਡੇ ਚੈਨਲ ਤੇ ਜਿੰਨੇ ਵੀ ਰਿਸ਼ਤੇ ਦੱਸੇ ਜਾਂਦੇ ਨੇ, ਸਾਰੇ ਪਰਿਵਾਰਾਂ ਦੇ ਨੰਬਰ ਅਨੁਸਾਰ ਦੱਸੇ ਦਿੱਤੇ ਜਾਂਦੇ ਨੇਗੇ। ਤੁਸੀਂ ਪਰਿਵਾਰਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣੇ ਰਿਸ਼ਤੇ ਨੂੰ ਜੋੜ ਸਕਦੇ ਹੋ। ਅਸੀਂ ਲੜਕੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਪਾਉਣੇ ਆ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਗਿਆ ਹੈ ਜੀ। ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣਾ ਚੰਗਾ ਜੀਵਨ ਸਾਥੀ ਚੁਣ ਸਕਦੇ ਹੋ। ਜਿਹੜੇ ਰਿਸ਼ਤੇ ਸਾਡੇ YouTube channel ਤੇ ਪਾਏ ਜਾਂਦੇ ਨੇਗੇ, ਉਹਨਾਂ ਪਰਿਵਾਰਾਂ ਦੇ ਨੰਬਰ ਸਿਰਫ ਉਹਨਾਂ ਨੂੰ ਹੀ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕੀਤਾ ਹੋਵੇਗਾ। ਸਿਰਫ ਉਹਨਾਂ ਨੂੰ ਹੀ ਅਸੀਂ ਪਰਿਵਾਰ ਦੇ ਨੰਬਰ ਦਿੰਨੇ ਆ। ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਪ੍ਰੋਗਰਾਮ ਨੂੰ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸੋ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਦੀ ਤੁਸੀਂ ਭਾਲ ਵਿੱਚ ਹੋ, ਇਹ ਵੀ ਜਰੂਰ ਲਿਖੋ, ਤਾਂ ਕਿ ਅਸੀਂ ਅਗਲੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਸ਼ਹਿਰ ਦਾ, ਤੁਹਾਡੇ ਅਨੁਸਾਰ ਦਾ ਰਿਸ਼ਤਾ ਲੈ ਕੇ ਅਗਲੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋ ਸਕੀਏ। ਅਸੀਂ ਆਪਣੇ ਚੈਨਲ ਤੇ ਜਿੰਨੇ ਵੀ ਰਿਸ਼ਤੇ ਦੱਸ ਦਿਆਂਗੇ, ਉਹਨਾਂ ਦੀ ਪੁੱਛ ਪੜਤਾਲ ਸਾਰੀ ਤੁਸੀਂ ਆਪ ਕਰਨੀ ਹੁੰਦੀ ਹੈ। ਅਸੀਂ ਸਿਰਫ ਰਿਸ਼ਤਿਆਂ ਦੀ ਐਡ ਆਪਣੇ YouTube channel, Instagram ਤੇ ਪਾਉਣੇ ਹੁੰਦੇ ਆਂਗੇ। ਇਹਨਾਂ ਰਿਸ਼ਤਿਆਂ ਦੀ ਪੁੱਛ ਪੜਤਾਲ ਸਾਰੀ ਤੁਸੀਂ ਆਪ ਕਰਨੀ ਹੁੰਦੀ ਹੈ। ਇਸ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਅਸੀਂ ਨਿੱਜੀ ਤੌਰ ਤੇ ਕਿਸੇ ਨੂੰ ਵੀ ਨਹੀਂ ਜਾਣਦੇ। ਅਸੀਂ ਸਿਰਫ ਰਿਸ਼ਤਿਆਂ ਦੀ ਐਡ ਆਪਣੇ YouTube channel ਤੇ ਪਾਉਣੇ ਆ। ਜੇਕਰ ਕੋਈ ਪਰਿਵਾਰ ਤੁਹਾਡੇ ਤੋਂ ਪੈਸੇ ਦੀ ਮੰਗ ਕਰਦਾ ਹੈ ਤਾਂ ਤੁਸੀਂ ਕਿਸੇ ਨੂੰ ਵੀ ਪੈਸੇ ਨਹੀਂ ਦੇਣੇ, ਕਿਉਂਕਿ ਅਸੀਂ ਲੜਕੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਪਾਉਣੇ ਆ। ਤਾਂ ਕਰਕੇ ਜਦੋਂ ਤੁਸੀਂ ਸਾਡੇ ਤੋਂ ਨੰਬਰ ਲੈ ਲੈਂਦੇ ਹੋ, ਉਸ ਤੋਂ ਬਾਅਦ ਕੋਈ ਪਰਿਵਾਰ ਪੈਸੇ ਦੀ ਮੰਗ ਕਰਦਾ ਹੈ ਤਾਂ ਤੁਸੀਂ ਸਮਝ ਲਓ ਉਹ ਕੋਈ ਵਿਚੋਲੇ ਹੈ ਜਾਂ ਕੋਈ ਦਲਾਲਗੀ ਕਰਦਾ ਹੈ। ਇਸ ਤਰ੍ਹਾਂ ਦੇ ਤੁਸੀਂ ਲੋਕਾਂ ਨੂੰ ਕਿਸੇ ਨੂੰ ਵੀ ਪੈਸੇ ਨਹੀਂ ਭੇਜਣੇ। ਇਸ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਇਸ ਦੇ ਵਿੱਚ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਸਾਡੇ ਕੋਲ ਚੰਗੇ ਚੰਗੇ ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ, ਕਿ ਜਿਵੇਂ ਕਿ ਐਨ ਆਰ ਆਈ ਪਰਿਵਾਰਾਂ ਦੇ ਰਿਸ਼ਤੇ, ਜ਼ਮੀਨ ਵਾਲੀਆਂ ਕੁੜੀਆਂ ਦੇ ਰਿਸ਼ਤੇ, ਚੰਗੇ ਜ਼ਮੀਨ ਵਾਲੇ ਮੁੰਡਿਆਂ ਦੇ ਰਿਸ਼ਤੇ ਹੁੰਦੇ ਨੇਗੇ। ਸਾਡੇ ਨਾਲ ਜੁੜ ਕੇ ਰਹੋ, ਅਸੀਂ ਤੁਹਾਨੂੰ ਹਰ ਰੋਜ਼ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਦਿੰਦੇ ਰਹਾਂਗੇ। ਆਓ ਅੱਜ ਗੱਲ ਕਰਦੇ ਹਾਂ ਆਪਣੇ ਇਹਨਾਂ ਨਵਿਆਂ ਰਿਸ਼ਤਿਆਂ ਦੇ ਬਾਰੇ। ਅੱਜ ਅਸੀਂ ਤੁਹਾਡੇ ਲਈ ਸਪੈਸ਼ਲ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆਂਗੇ, ਜਿਨ੍ਹਾਂ ਦੇ ਵਿੱਚ ਸਪੈਸ਼ਲ ਚਾਰ ਕੈਨੇਡਾ ਤੋਂ ਕੁੜੀਆਂ ਦੇ ਰਿਸ਼ਤੇ ਦੱਸੇ ਜਾਣਗੇ। ਇਹਨਾਂ ਰਿਸ਼ਤਿਆਂ ਦੀ ਸਾਰੀ ਜਾਣਕਾਰੀ ਤੁਸੀਂ ਪੂਰੇ ਧਿਆਨ ਨਾਲ ਪੜ੍ਹ ਕੇ ਉਸ ਤੋਂ ਬਾਅਦ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ ਹੈ ਜੀ। ਪਹਿਲਾ ਰਿਸ਼ਤਾ ਜੀ ਆਪਣਾ ਦੋ ਹਜ਼ਾਰ ਪੰਜ ਕੁੜੀ ਦਾ ਡੇਟ ਆਫ ਬਰਥ, ਕੁੜੀ ਕੈਨੇਡਾ ਦੇ ਵਿੱਚ ਰਹਿੰਦੀ ਹੈ। ਦੂਜਾ ਰਿਸ਼ਤਾ ਜੀ ਕੈਨੇਡਾ ਪੀਆਰ ਹੈ, ਟੋਰਾਂਟੋ ਸ਼ਹਿਰ ਦੇ ਵਿੱਚ ਕੁੜੀ ਰਹਿੰਦੀ ਹੈ, ਹਸਪੀਟਲ ਦੇ ਵਿੱਚ ਕੁੜੀ ਨੌਕਰੀ ਕਰਦੀ ਹੈ। ਤੀਜਾ ਰਿਸ਼ਤਾ ਜੀ ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਕੈਨੇਡਾ ਪੀਆਰ ਕੁੜੀ ਦਾ ਰਿਸ਼ਤਾ ਹੈ, ਕੋਈ ਜਾਤੀ ਬੰਧਨ ਨਹੀਂ ਹੈਗਾ। ਚੌਥਾ ਰਿਸ਼ਤਾ ਜੀ ਆਪਣਾ ਉੱਨੀ ਸੌ ਇਕਾਨਵੇਂ ਦਾ ਜਨਮ ਹੈ, ਕੈਨੇਡਾ ਦੇ ਵਿੱਚ ਪੀਆਰ ਕੁੜੀ ਹੈ। ਇਹਨਾਂ ਰਿਸ਼ਤਿਆਂ ਦੀ ਆਪਾਂ ਅੱਜ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਵੀ ਆਪਣੇ ਸੁਝਾਅ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਆਓ ਹੁਣ ਗੱਲ ਕਰਦੇ ਹਾਂ ਆਪਣੇ ਪਹਿਲੇ ਰਿਸ਼ਤੇ ਦੇ ਬਾਰੇ। ਨਾਮ ਕੌਰ, ਪੜ੍ਹਾਈ ਪਲੱਸ ਟੂ ਆਰਟਸ ਨਾਲ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ, ਮੋਗਾ ਏਰੀਆ, ਉਮਰ ਇੱਕ ਬਾਰਾਂ ਦੋ ਹਜ਼ਾਰ ਪੰਜ, ਕੱਦ ਪੰਜ ਫੁੱਟ ਚਾਰ ਇੰਚ। ਕੁੜੀ ਕੈਨੇਡਾ ਦੇ ਵਿੱਚ ਹੌਸਪਿਟਲਿਟੀ ਮੈਨੇਜਮੈਂਟ ਕੋਰਸ ਕਰਦੀ ਹੈ, ਅੱਠ ਮਹੀਨਿਆਂ ਦਾ ਕੁੜੀ ਦਾ ਕੋਰਸ ਹੈ ਜੀ। ਰਿਸ਼ਤਾ ਦੇਖ ਰਹੇ ਨੇ, ਮੁੰਡਾ ਮੋਗੇ ਏਰੀਆ ਦਾ ਹੋਵੇ, ਕੈਨੇਡਾ ਦੇ ਵਿੱਚ ਪੀਆਰ ਹੋਵੇ, ਨਸ਼ਾ ਰਹਿਤ ਹੋਵੇ, ਇਸ ਤਰ੍ਹਾਂ ਦੇ ਪਰਿਵਾਰ ਦੀ ਤਲਾਸ਼ ਹੈ ਜੀ। ਪਰਿਵਾਰ ਦਾ ਨੰਬਰ ਅੱਠ ਅੰਕਾਂ ਦੇ ਵਿੱਚ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਪੂਰਾ ਨੰਬਰ ਸਾਨੂੰ WhatsApp ਤੇ ਮੈਸੇਜ ਕਰਕੇ ਇਸ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ। ਅਸੀਂ ਲੜਕੀ ਦੇ ਪਰਿਵਾਰ ਦਾ ਪੂਰਾ ਨੰਬਰ ਇਸ ਕਰਕੇ ਸਕਰੀਨ ਤੇ ਨਹੀਂ ਦਿਖਾਉਂਦੇ ਕਿਉਂਕਿ ਲੜਕੀ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਫੋਨ ਜਾਂਦੇ ਨੇਗੇ, ਸ਼ਰਾਰਤੀ ਅਨਸਰ ਵੀ ਕੁਝ ਫੋਨ ਕਰਦੇ ਨੇ, ਜਿਨ੍ਹਾਂ ਕਰਕੇ ਪਰੇਸ਼ਾਨੀ ਆਉਂਦੀ ਹੈ ਪਰਿਵਾਰ ਨੂੰ। ਤੁਸੀਂ ਪਰਿਵਾਰ ਦਾ ਨੰਬਰ ਸਾਨੂੰ WhatsApp ਤੇ ਮੈਸੇਜ ਕਰਕੇ ਪਰਿਵਾਰ ਦਾ ਪੂਰਾ ਨੰਬਰ ਲੈ ਕੇ ਆਪਣੀ ਗੱਲਬਾਤ ਕਰ ਸਕਦੇ ਹੋ ਜੀ। ਆਪਣਾ ਦੂਜਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ, ਮੋਗਾ ਏਰੀਆ, ਉਮਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਤਿੰਨ ਇੰਚ। ਕੁੜੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਨੇ, ਕੁੜੀ ਦੀ ਮਾਤਾ ਹਾਊਸ ਵਾਈਫ ਹੈ। ਇਹ ਕੁੜੀ ਕੈਨੇਡਾ ਟੋਰਾਂਟੋ ਦੇ ਵਿੱਚ ਪੀਆਰ ਹੈ, ਹਸਪਤਾਲ ਦੇ ਵਿੱਚ ਆਪਣੀ ਚੰਗੀ ਨੌਕਰੀ ਕਰਦੀ ਹੈ। ਰਿਸ਼ਤਾ ਦੇਖ ਰਹੇ ਨੇ, ਮੁੰਡੇ ਦਾ ਕੱਦ ਪੰਜ ਫੁੱਟ ਅੱਠ ਇੰਚ ਤੋਂ ਘੱਟ ਨਾ ਹੋਵੇ, ਮੁੰਡਾ ਅਮਰੀਕਾ ਤੋਂ ਹੋਵੇ, ਅਮਰੀਕਾ ਦੇ ਵਿੱਚ ਮੁੰਡਾ ਪੀਆਰ ਹੋਵੇ, ਸਿਰਫ ਪੀਆਰ ਮੁੰਡੇ ਹੀ ਸੰਪਰਕ ਕਰਨ ਜੀ। ਜੋ ਇਸ ਰਿਸ਼ਤੇ ਨੂੰ ਲੈ ਕੇ ਸੀਰੀਅਸ ਨੇ ਸਿਰਫ ਉਹੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ ਹੈ। ਅਗਲੇ ਰਿਸ਼ਤੇ ਦੀ ਗੱਲ ਕਰਦੇ ਹਾਂ ਜੀ ਆਪਾਂ। ਨਾਮ ਕੌਰ, ਕੁੜੀ ਦੀ ਚੰਗੀ ਪੜ੍ਹਾਈ ਕੀਤੀ ਹੋਈ ਹੈ, ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ, ਲੁਧਿਆਣਾ ਏਰੀਆ, ਉਮਰ ਨੌ ਅੱਠ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੈ, ਕੋਈ ਜਾਤੀ ਬੰਧਨ ਨਹੀਂ ਹੈਗਾ, ਕੋਈ ਵੀ ਪਰਿਵਾਰ ਸੰਪਰਕ ਕਰ ਸਕਦਾ ਜੀ। ਮੁੰਡਾ ਨਸ਼ਾ ਰਹਿਤ ਹੋਵੇ ਤੇ ਵਧੀਆ ਚੰਗੇ ਪਰਿਵਾਰ ਦਾ ਮੁੰਡਾ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਭਾਲ ਦੇ ਵਿੱਚ ਹੈ ਪਰਿਵਾਰ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਸਾਰੀ ਗੱਲਬਾਤ ਸਾਡੇ ਨਾਲ ਫੋਨ ਰਾਹੀਂ ਤੇ ਫੋਨ WhatsApp ਤੇ ਮੈਸੇਜ ਕਰਕੇ ਗੱਲਬਾਤ ਕਰ ਸਕਦੇ ਹੋ। ਹਾਂਜੀ, ਇੱਕ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ, ਤੁਸੀਂ ਸਾਨੂੰ ਸਿਰਫ WhatsApp ਤੇ ਮੈਸੇਜ ਕਰਕੇ ਆਪਣੀ ਜਾਣਕਾਰੀ ਲਿਖ ਸਕਦੇ ਹੋ। ਅਸੀਂ ਫੋਨ ਨੰਬਰ ਇਸ ਕਰਕੇ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸ਼ਾਮ ਦੇ ਇੰਡੀਆ ਦੇ ਅਸੀਂ ਆਪਣਾ ਨੰਬਰ ਔਨ ਕਰਦੇ ਹਾਂ। ਜੋ ਤੁਸੀਂ ਸਾਨੂੰ ਡਾਇਰੈਕਟ ਵੀ ਕਾਲ ਕਰਨੀ ਆ ਤਾਂ ਤੁਸੀਂ ਸਾਨੂੰ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਡਾਇਰੈਕਟ ਕਾਲ ਕਰਕੇ ਵੀ ਫੋਨ ਤੇ ਗੱਲਬਾਤ ਕਰ ਸਕਦੇ ਹੋ, ਨਹੀਂ ਤੁਸੀਂ WhatsApp ਤੇ ਸਾਨੂੰ ਕਿਸੇ ਵੀ ਸਮੇਂ ਆਪਣਾ ਮੈਸੇਜ ਛੱਡ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਪੜ੍ਹਾਈ ਬਾਇਓਟੈਕਨੋਲੋਜੀ, ਕੱਦ ਪੰਜ ਫੁੱਟ ਦੋ ਇੰਚ, ਅੰਮ੍ਰਿਤਸਰ ਏਰੀਆ, ਉਮਰ ਉੱਨੀ ਸੌ ਇਕਾਨਵੇਂ, ਗੋਤ ਰੰਧਾਵਾ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਕੁੜੀ ਦਾ ਸਾਰਾ ਪਰਿਵਾਰ ਵੀ ਕੈਨੇਡਾ ਦੇ ਵਿੱਚ ਕੁੜੀ ਦੇ ਨਾਲ ਰਹਿੰਦਾ ਹੈ। ਰਿਸ਼ਤਾ ਦੇਖ ਰਹੇ ਨੇ, ਵਧੀਆ ਪਰਿਵਾਰ ਦੇ ਵਿੱਚੋਂ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਸੋਹਣਾ ਮੁੰਡਾ ਹੋਵੇ, ਨਸ਼ਾ ਰਹਿਤ ਹੋਵੇ, ਵਧੀਆ ਚੰਗੀ ਜ਼ਮੀਨ ਵਾਲੇ ਮੁੰਡੇ ਦੀ ਲੋੜ ਹੈ ਜੀ। ਪਰਿਵਾਰ ਦਾ ਨੰਬਰ ਅਸੀਂ ਅੱਠ ਅੰਕਾਂ ਦੇ ਵਿੱਚ ਸਕਰੀਨ ਤੇ ਦਿੱਤਾ ਗਿਆ ਹੈ। ਪੂਰਾ ਨੰਬਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਇਸ ਰਿਸ਼ਤੇ ਦਾ ਪੂਰਾ ਨੰਬਰ ਲੈ ਸਕਦੇ ਹੋ। ਜੇਕਰ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਆ ਤੇ ਆਪਣਾ ਚੰਗਾ ਜੀਵਨ ਸਾਥੀ ਚੁਣਨਾ ਗਾ, ਤਾਂ ਤੁਸੀਂ ਸਾਨੂੰ ਹੇਠਾਂ ਪੀਲੀ ਪੱਟੀ ਦੇ ਵਿੱਚ ਦਿੱਤੇ ਨੰਬਰ ਤੇ WhatsApp message ਕਰਕੇ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਪਵਾਓ ਤੇ ਆਪਣਾ ਚੰਗਾ ਜੀਵਨ ਸਾਥੀ ਲੱਭੋ। ਸਾਡੇ ਚੈਨਲ ਰਾਹੀਂ ਬਹੁਤ ਚੰਗਾ ਰਿਸਪੌਂਸ ਆ ਰਿਹਾ ਹੈ, ਬਹੁਤ ਚੰਗੇ ਪਰਿਵਾਰਾਂ ਦੇ ਮੇਲ ਹੋ ਰਹੇ ਨੇਗੇ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੀ ਰਿਕੁਆਇਰਮੈਂਟ ਦੇ ਅਨੁਸਾਰ ਆਪਣਾ ਚੰਗਾ ਜੀਵਨ ਸਾਥੀ ਲੱਭ ਸਕਦੇ ਹੋ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਮਿਲਦੇ ਹਾਂ ਆਪਣੇ ਅਗਲੇ ਪ੍ਰੋਗਰਾਮ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਤੁਹਾਡੇ ਕੰਮ ਦੀ ਵੀਡੀਓ ਹੋ ਸਕਦੀ ਹੈ, ਤੁਹਾਡੇ ਯਾਰਾਂ ਦੋਸਤਾਂ ਦੇ ਕੰਮ ਦੀ ਵੀਡੀਓ ਹੋ ਸਕਦੀ ਹੈ ਤੇ ਤੁਹਾਡੇ ਰਿਸ਼ਤੇਦਾਰਾਂ ਦੇ ਵੀ ਕੰਮ ਦੀ ਵੀਡੀਓ ਹੋ ਸਕਦੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਹੁਣ ਆਪਾਂ ਮਿਲਦੇ ਹਾਂ ਆਪਣੇ ਅਗਲੇ ਪ੍ਰੋਗਰਾਮ ਦੇ ਵਿੱਚ।